ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਕੱਲ ਜੋ ਵਾਰਾਂ ਦੇ ਵਧੀਕ ਸੰਥਿਆ 1425 ਅੰਗ ਤੇ ਆਪਣੀ ਚੱਲ ਰਹੀ ਸੀ, ਇੱਥੋਂ ਤੱਕ ਆਪਣੀ ਸੰਪੂਰਨ ਹੋ ਗਈ ਸੀ। ਅੱਗੇ ਸ਼ੁਰੂ ਹੁੰਦਾ ਹੈ ਖੁੱਬੜੀ ਕੁਥਾਏ ਮਿੱਠੀ ਗਲਨ ਕੁਮੰਤਰੀਆ। ਖੁੱਬੜੀ ਪਾਠ ਸੰਗਤ ਜੀ ਕੱਸ ਕੇ ਬੋਲਣਾ ਹੈ, ਅਧਕ ਲਾ ਕੇ ਉਚਾਰਨ ਕਰਨਾ ਹੈ। ਖੁੱਬੜੀ। ਨਾਨਕ ਸੇ ਉਬਰੇ ਜਿਨ੍ਹਾਂ ਭਾਗ ਮਥਾਹੇ, ਸੁੱਤੜੇ ਸੁਖੀ ਸੁਵੰਨ। ਸੁੱਤੜੇ ਕੱਸ ਕੇ ਬੋਲਣਾ, ਸੁੱਤੜੇ ਸੁਖੀ ਸੁਵੰਨ, ਜੋ ਰਤੇ ਸਹਿ ਆਪਣੇ, ਆਪਣੇ ਨਹੀਂ ਕਹਿਣਾ, ਆਪਣੇ ਦਲਾਵਾਂ ਦੇ ਨਾਲ। ਪ੍ਰੇਮ ਵਿਛੋਹਾ ਧਣੀ ਸੋ ਅੱਠੇ ਪਹਿਰ ਲਵੰਨ, ਸੁੱਤੜੇ ਅਸੰਖ ਮਾਇਆ ਝੂਠੀ ਕਾਰਣੇ, ਨਾਨਕ ਸੇ ਜਾ ਗੰਨ ਜੇ ਰਸਨਾ ਨਾਮ ਉਚਾਰਣੇ, ਮ੍ਰਿਗ ਤਿਸਨਾ ਪੇਖ ਭੁੱਲਣੇ। ਵੁੱਠੇ, ਵੁੱਠੇ ਕੱਸ ਕੇ ਬੋਲਣਾ। ਨਗਰ ਗੰਧਰਬ, ਗੰਧਰਬ ਬੋਲਣਾ, ਗੰਧਰਬ ਨਹੀਂ ਕਹਿਣਾ, ਗੰਧਰਬ, ਗੱਗੇ ਟਿੱਪੀ ਲਾ ਕੇ ਗੰਧਰਬ। ਜਿਨੀ ਸੱਚ ਅਰਾਧਿਆ ਨਾਨਕ ਮਨ ਤਨ ਫੱਬ। ਪਤਿਤ, ਪਤਿਤ ਨਹੀਂ ਕਹਿਣਾ। ਕਈ ਸੰਗਤਾਂ ਪਾਠ ਸਹਿ ਪੜ ਜਿਹੜਾ ਘਰਾਂ 'ਚ ਕਰਦੀਆਂ, ਜਦੋਂ ਇਹ ਪਾਠ ਆਉਂਦਾ ਪਤਿਤ ਕਰ ਜਾਂਦੀਆਂ ਕਿ ਤੱਤੇ ਨੂੰ ਸਿਹਾਰੀ ਲੱਗੀ ਹੈ। ਪਰ ਪਤਿਤ ਨਹੀਂ ਕਹਿਣਾ, ਪਤਿਤ, ਪਤਿਤ ਪੜ੍ਹਨਾ, ਪਤਿਤ। ਉਧਾਰਨ ਪਾਰ ਬ੍ਰਹਮ ਸਮਰੱਥ ਪੁਰਖ ਅਪਾਰ, ਸਮਰੱਥ ਕਸ ਕੇ ਪੁਰਖ ਅਪਾਰ, ਜਿਸ ਹੈ ਉਧਾਰੇ ਨਾਨਕਾ ਸੋ ਸਿਮਰੇ ਸਿਰਜਣਹਾਰ। ਦੂਜੀ ਛੋੜ ਕੁਆਟੜੀ, ਕੁਆਟੜੀ ਇਕਸ ਸੌ ਚਿਤ ਲਾਏ, ਦੂਜੈ ਭਾਵੇਂ ਨਾਨਕਾ ਵਹਿਣ ਲੁੜੰਦੜੀ ਜਾਏ। ਆਪਾਂ ਪਿੱਛੇ ਪੜ੍ਹ ਕੇ ਆਏ, ਲੁੜੰਦੜੀ ਲੱਲੇ ਨੂੰ ਔਂਕੜ ਲੱਗਾ, ਇਹ ਵੱਖਰਾ ਕਰ ਦਿਓ। ਲੁੜੰਦੜੀ ਇਕੱਠਾ ਪੜ੍ਹ ਕੇ ਫਿਰ ਉਹਨੂੰ ਇਸ ਨੂੰ ਇਕੱਠਾ ਜੋੜ ਦਿਓ ਤੇ ਸੌਖਾ ਉਚਾਰਨ ਹੋਵੇਗਾ। ਲੁੜੰਦੜੀ ਜਾਏ। ਤੇ ਹੱਟੜੇ ਬਾਜ਼ਾਰ, ਤੇ ਹੱਟੜੇ ਕੱਸ ਕੇ ਬੋਲਣਾ, ਤੇ ਤੇ ਟੜੇ ਨਹੀਂ ਪੜਨਾ, ਵੱਖਰਾ ਵੱਖਰਾ ਨਹੀਂ ਕਰ ਦੇਣਾ। ਜਿਹੜਾ ਤੱਤੇ ਨੂੰ ਸਿਹਾਰੀ ਲੱਗੀ ਹੈ ਵੱਖਰੀ ਕਰ ਦੇਣੀ ਆ, ਹੱਟੜੇ ਵੱਖਰਾ ਕਰ ਦੇਣਾ। ਜਦੋਂ ਇਸ ਦਾ ਉਚਾਰਨ ਸਿੱਖਣਾ ਹੈ, ਜਦੋਂ ਆਪਾਂ ਨੂੰ ਇਸ ਦਾ ਉਚਾਰਨ ਆ ਗਿਆ ਫਿਰ ਬੋਲਣਾ ਤੇ ਹੱਟੜੇ, ਤੇ ਹੱਟੜੇ, ਤੱਤਾ ਸੰਬੰਧਕ ਲਾ ਕੇ। ਤੇ ਹੱਟੜੇ ਬਾਜ਼ਾਰ ਸੌਦਾ ਕਰਨ ਵਣਜਾਰਿਆ, ਸੱਚ ਵਖਰ ਜਿਨੀ ਲੱਧਿਆ ਸੇ ਸੱਚੜੇ ਪਾਸਾਰ। ਪਸਾਰ ਨਹੀਂ ਕਹਿਣਾ, ਪਾਸਾਰ। ਪੰਥਾ ਪ੍ਰੇਮ ਨਾ ਜਾਣਈ ਭੂਲੀ ਫਿਰੈ, ਫਿਰੇ ਨਹੀਂ ਕਹਿਣਾ, ਫਿਰੈ ਗਵਾਰ, ਨਾਨਕ ਹਰ ਬਿਸਰਾਏ ਕੈ, ਦਲਾਵਾਂ ਦੇ ਨਾਲ ਕੈ। ਪੌਂਦੇ ਨਰਕ ਅੰਧਿਆਰ। ਹੁਣ ਪੌਂਦੇ ਚ ਬਿੰਦੀ ਤੋਂ ਰਹਿਤ ਪਾਠ ਹੈ, ਪਰ ਕਈ ਥਾਂ ਤੇ ਸੰਗਤ ਜੀ ਸੰਪਰਦਾਵਾਂ ਦੇ ਵਿੱਚ ਵੀ ਬਿੰਦੀ ਲਾ ਕੇ ਉਚਾਰਨ ਕਰਵਾਇਆ ਜਾਂਦਾ ਹੈ ਪੌਂਦੇ।
ਤੇ ਕਿਤੇ ਬਿੰਦੀ ਨਹੀਂ ਲੱਗੀ, ਕਿਤੇ ਲੱਗੀ ਹੋਈ। ਪਰ ਗੁਰਬਾਣੀ ਦੇ ਵਿੱਚ ਜਦੋਂ ਸੰਪਰਦਾ ਸੰਥਿਆ ਕਰਾਈ ਜਾਂਦੀ ਸੀ, ਉਦੋਂ ਇਹ ਬਿੰਦੀ ਲਾ ਕੇ ਉਚਾਰਨ ਕਰਵਾਉਂਦੇ ਸਨ ਪਾਉਂਦੇ। ਨਾਨਕ ਹਰ ਬਿਸਰਾਏ ਕੈ ਪਾਉਂਦੇ ਨਰਕ ਅੰਧਿਆਰ। ਅੰਧਿਆਰ। ਹੁਣ ਸੰਗਤ ਜੀ ਇੱਥੇ ਇਹਦੇ ਧੱਦੇ ਦੇ ਵਿੱਚ ਪੈਰ ਵਿੱਚ ਅੱਧਾ ਜਈਆ ਲੱਗਾ ਹੈ। ਹੁਣ ਇਸ ਦਾ ਜਿਹੜਾ ਉਚਾਰਨ ਆਪਾਂ ਕਰਨਾ ਹੈ, ਧੱਦੇ ਨੂੰ ਸਿਹਾਰੀ ਪੈ ਜਾਣੀ ਹੈ। ਧੱਦੇ ਨੂੰ ਸਿਹਾਰੀ ਪੈ ਗਈ, ਜਿਹੜਾ ਜਈਆ ਲੱਗਾ ਨੇ ਇੱਥੇ ਐੜਾ ਬਣ ਜਾਣਾ, ਐੜੇ ਕੰਨਾ ਬਣ ਜਾਣਾ। ਅੰਧਿਆਰ, ਅੰਧਿਆਰ ਬਣਨਾ, ਅੰਧਿਆਰ ਬੋਲਣਾ। ਮਾਇਆ ਮਨਹੁ ਨਾ ਵੀਸਰੈ, ਵੀਸਰੇ ਨਹੀਂ ਪੜਨਾ, ਵੀਸਰੈ ਦਲਾਵਾਂ ਦੇ ਨਾਲ। ਮੰਗੈ ਦਮਾ ਦਮ, ਸੋ ਪ੍ਰਭ ਚਿਤ ਨ ਆਵਈ, ਨਾਨਕ ਨਹੀਂ ਕਰਮ। ਟਿਚਰ ਮੂਲ ਨਾ ਥੁੜੀਂਦੋ, ਥੁੜੀਂਦੋ ਇਕੱਠਾ ਪਾਠ ਹੈ। ਜਿਚਰ ਆਪ ਕਿਰਪਾਲ ਸ਼ਬਦ ਅਖੁੱਟ ਬਾਬਾ ਨਾਨਕਾ ਖਾਹੇ ਖਰਚ ਧਨ ਮਾਲ। ਖੰਭ ਵਿਕਾਂਦੜੇ ਜੇ ਲਹਾਂ ਘਿੰਨਾ ਸਾਵੀ ਤੋਲ। ਤਨ ਜੜਾਈ ਆਪਣੇ, ਆਪਣੇ ਨਹੀਂ ਪੜਨਾ, ਆਪਣੇ ਦਲਾਵਾਂ ਦੇ ਨਾਲ। ਲਹਾਂ ਸੋ ਸੱਜਣ ਟੋਲ। ਸੱਜਣ ਸੱਚਾ ਪਾਤਸਾਹੁ। ਇਸ ਦਾ ਜਿਹੜਾ ਉਚਾਰਨ ਸੰਗਤ ਜੀ ਪਹਿਲਾਂ ਵੀ ਕੀਤਾ ਹੈ। ਸੱਜਣ ਸੱਚਾ ਪਾਤਸਾਹੁ, ਸਿਰ ਸਾਹਾਂ ਦੈ ਸਾਹੋ। ਦੈ ਵੱਖਰਾ ਹੈ। ਹੁਣ ਕਈ ਸੰਗਤਾਂ ਪੜ੍ਹ ਜਾਂਦੀਆਂ ਸਿਰ ਸਾਹਾਂ ਦੈ, ਸਾਹਾਂ ਦੈ ਇਕੱਠਾ ਹੀ ਪੜ੍ਹ ਜਾਂਦੀਆਂ, ਪਰ ਇਹ ਧਿਆਨ ਰੱਖਣਾ ਸਾਹਾਂ ਵੱਖਰਾ ਹੈ, ਦੈ ਵੱਖਰਾ ਹੈ। ਸਾਹਾਂ ਦੈ ਸਾਹੋ। ਸਾ ਹੁਣ ਇੱਥੇ ਜਿਹੜੀ ਸੱਸੇ ਨੂੰ ਕੰਨਾ ਤੇ ਹਾਹੇ ਨੂੰ ਔਂਕੜ ਲੱਗਾ ਹੈ, ਤੇ ਕਈ ਸੰਗਤਾਂ ਕੇ ਪੜ੍ਹਦੀਆਂ ਸ਼ਾਹ, ਸੱਸੇ ਕੰਨਾ ਪੈਰ ਬਿੰਦੀ ਲਾ ਕੇ ਤੇ ਹਾਹਾ ਸ਼ਾਹ। ਪਰ ਸੰਗਤ ਜੀ ਸੱਸੇ ਨੂੰ ਕੰਨਾ ਇੱਥੇ ਛੱਛਾ ਨਹੀਂ ਲਿਖਿਆ, ਸੱਸਾ ਲਿਖਿਆ ਹੋਇਆ ਹੈ। ਬਿੰਦੀ ਦੇ ਨਾਲ ਛੱਛਾ ਬਣ ਸਕਦਾ ਹੈ ਜੇ ਬਿੰਦੀ ਪੈਰ ਵਿੱਚ ਲੱਗੀ ਹੋਵੇ, ਪਰ ਬਿੰਦੀ ਨਹੀਂ ਲੱਗੀ। ਸੱਸੇ ਕੰਨਾ ਹਾਹੇ ਔਂਕੜ ਸਾਹੋ, ਸਾਹੋ ਇਸ ਤਰ੍ਹਾਂ ਪੜ੍ਹਨਾ। ਜਿਸ ਪਾਸ ਬੈਠਿਆ, ਬੈਠਿਆ, ਬਾਹਿਠਿਆ ਨਹੀਂ ਕਹਿਣਾ। ਬੱਬਾ ਜਿਹੜਾ ਬੱਬਾ ਹੈ ਇਹ ਵੱਖਰਾ ਨਹੀਂ ਲਾਉਣਾ। ਬੱਬਾ ਹਾਏ ਸਿਹਾਰੀ ਇਹ ਵੱਖਰਾ ਹੈ, ਬੱਬਾ ਹਾਏ ਸਿਹਾਰੀ ਵੱਖਰਾ ਹੈ, ਠੱਠੇ ਸਿਹਾਰੀ ਐੜੇ ਕੰਨਾ ਇਹ ਵੱਖਰਾ ਹੈ। ਸੰਬੰਧਕ ਲਾ ਕੇ ਪੜ੍ਹਨਾ ਹੈ। ਬੈਠਿਆ, ਬੈਠਿਆ, ਸੋਹੀ ਹੈ, ਸੋਹੀ ਹੈ ਦਲਾਵਾਂ ਦੇ ਨਾਲ। ਸਭਨਾ ਦਾ ਵੇਸਾਹੁ। ਹੁਣ ਇੱਥੋਂ ਸੰਗਤ ਹੈ, ਇਹਨੂੰ ਵੀ ਪੜ੍ਹ ਜਾਂਦੀਆਂ ਵਿਸ਼ਾਹ, ਪਰ ਨਹੀਂ, ਵਾਵੇ ਕੰਨਾ, ਵਾਵੇ ਨੂੰ ਲਾਂ, ਸੱਸੇ ਕੰਨਾ ਹਾਏ ਔਂਕੜ, ਵੇਸਾਹੁ ਇਸ ਤਰ੍ਹਾਂ ਪੜ੍ਹਨਾ ਹੈ। ਸੋ ਸੰਗਤ ਜੀ ਆਪਣੀ ਸੰਪੂਰਨ ਸੰਥਿਆ ਤੱਕ ਹੋ ਗਈ ਏ। ਇਹ 1426 ਅੰਗ ਤੇ ਸੰਪੂਰਨ ਹੁੰਦੀ ਏ। ਉਸ ਤੋਂ ਬਾਅਦ ਨੌਵੇਂ ਪਾਤਸ਼ਾਹ ਮਹਾਰਾਜ ਜੀ ਦੇ ਸ਼ਲੋਕ ਸ਼ੁਰੂ ਹੋ ਜਾਂਦੇ ਨੇ। ਸੋ ਜਿਨ੍ਹਾਂ ਸੰਗਤਾਂ ਨੇ ਪਿਛਲਾ ਪਾਠ ਨਹੀਂ ਵੇਖਿਆ, ਨਹੀਂ ਸੰਥਿਆ ਕੀਤੀ, YouTube ਦੀ ਪਲੇਲਿਸਟ ਦੇ ਵਿੱਚ ਸੰਥਿਆ ਪਈ ਹੈ, ਜਾ ਕੇ ਸਰਵਣ ਕਰ ਸਕਦੇ ਹੋ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।